ਸਾਡੇ ਕੋਲ ਨਾ ਇੱਕ ਕੰਪਲੇਨ ਆਈ ਸੀਗੀ ਡੀਸੀ ਆਫਿਸ ਵੱਲੋਂ ਕਿ ਕੁਝ ਜਿਹੜੀਆਂ ਲੇਡੀਜ਼ ਨੇ ਬੱਚਿਆਂ ਦੇ ਨਾਲ, ਬੱਚਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਕਰਕੇ ਇੱਥੇ ਭੀਖ ਮੰਗਦੀਆਂ ਇਸ ਇਲਾਕੇ ਦੇ ਵਿੱਚ। ਉਸ ਕੰਪਲੇਨ ਦੇ ਵਿਭਾਗ 'ਤੇ ਆਪਾਂ ਇੱਕ FIR register ਕੀਤੀ ਨਿਰਮਲਾ ਨਾਮ ਦੀ ਇੱਕ ਲੇਡੀਜ਼ ਹੈ, ਉਹਦੇ ਖਿਲਾਫ, ਜੋ ਕਿ ਇੱਥੇ ਜਿੱਥੇ ਆਉਣ ਜਾਣ ਵਾਲੀਆਂ ਗੱਡੀਆਂ ਵਾ, ਉਹਨਾਂ ਕੋਲ ਭੀਖ ਮੰਗਦੀ, ਨਾਲ ਬੱਚਿਆਂ ਨੂੰ ਅੱਗੇ ਕਰਕੇ ਉਹ ਭੀਖ ਮੰਗਦੇ ਸੀ।
ਤੇ ਸਰ, ਅਕਸਰ ਹੀ ਦੇਖਿਆ ਜਾਂਦਾ ਰੋਡਾਂ ਤੇ ਬੱਚਿਆਂ ਨੂੰ ਜ਼ਿਆਦਾ ਉਹ ਕਰਦੇ ਆ। ਪੁਲਿਸ ਪਾਰਟੀ ਵੱਲੋਂ ਹੋਰ ਸਟ੍ਰਿਕਟ ਮਾਮਲਾ ਲਿਆ ਜਾਏਗਾ?
ਇਹ ਬਿਲਕੁਲ ਜੀ, ਹੁਣ ਜਿਵੇਂ ਕਿ ਸਰਕਾਰ ਇਹਦੇ ਵਿੱਚ ਕੰਮ ਕਰ ਰਹੀ ਹੈ, ਡੀਸੀ ਆਫਿਸ ਵੱਲੋਂ ਵੀ ਇਹਦੇ ਖਿਲਾਫ ਸਾਨੂੰ ਕੰਪਲੇਂਟਸ ਜਿਹੜੀਆਂ ਵੀ ਜੋ ਵੀ ਆਉਂਦੀਆਂ ਵਾ, ਉਹ ਸਾਡੇ ਧਿਆਨ 'ਚ ਜਾਂ ਫਿਰ ਜੋ ਵੀ ਆਊਗਾ, ਆਪਾਂ ਉਹ ਦੇਖਾਂਗੇ, ਵੈਰੀਫਾਈ ਕਰਾਂਗੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ, ਬਾਕੀ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਉਸ ਰਿਗਾਰਡਿੰਗ ਆਪਾਂ ਜੋ ਵੀ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ, ਚਾਈਲਡ ਲੇਬਰ।
ਸਰ, ਕਿਹੜੀ ਲੇਡੀ ਫੜੀ, ਉਹ ਤੇ ਕੀ ਕਾਰਵਾਈ ਹੋਈ, ਕਿਹੜਾ ਪਰਚਾ?
ਉਹਦੇ ਪਰਚਾ ਦਿੱਤਾ ਜੀ ਆਪਾਂ ਜਿਹੜੀ ਹੈਗੀ ਹੈ।
ਤੇ ਅਰੈਸਟ ਹੋ ਗਈ?
ਬਿਲਕੁਲ।
ਸਰ, ਪਹਿਲਾ ਇਹ ਪਰਚਾ ਹੋਇਆ ਜੀ?
ਜੀ, ਬਿਲਕੁਲ।
ਹੁਣ ਅੱਗੋਂ ਵੀ ਇਸ ਤਰ੍ਹਾਂ ਦੇ ਜਾਰੀ ਰਹਿਣਗੇ ਜੀ?
ਬਿਲਕੁਲ ਜੀ, ਬਿਲਕੁਲ।